ਸਤਿਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸੰਤਾਨ ਸਾਹਿਬ ਸ਼ਕੂਰ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੇ ਸਰਬੰਸਵਾਰ ਕੀ ਆਪਣਾ ਪੂਰਾ ਪਰਿਵਾਰ ਇਸ ਦੇਸ਼ ਤੋਂ ਕੌਮ ਤੋਂ ਇਨਸਾਨੀ ਸਮਝ ਕੇ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਓਮਕਾਰ ਸਿੰਘ ਸੱਤੂਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ

ਕਾਲਸਾ ਵਾਹਿਗੁਰੂ ਜੀ ਦੇ ਭੰਤਨਤਨ ਮਾਤਾ ਗੁਜਰਕੌਰ ਜੀ ਧੰਤਨਤਨ ਬਾਬਾ ਜੋਰਾਵਰ ਜੀ ਧੰਤਨਤਨ ਬਾਬਾ ਪੱਤੇ ਜੀ ਮਹਾਰਾਜ ਦੀ ਲਾਸਾਨੀ ਕੁਰਬਾਨੀ ਦੀ ਬਦੌਲਤ ਹੈ ਕਿ ਅੱਜ ਅਸੀਂ ਸਾਰੇ ਧਰਮਾਂ ਨੂੰ ਜਿਹੜਾ ਅਸੀਂ ਮੰਨ ਸਕਦੇ ਕੋਈ ਵੀ ਕਿਸੇ ਧਰਮ ਚ ਹੋਵੇ ਅਸੀਂ ਆਪਣੇ ਮਨਮਰਗੀ ਨਾਲ ਆਪਣਾ ਧਰਮ ਮੰਨ ਸਕਦੇ ਆ ਤਾਂ ਮਹਾਰਾਜ ਨੇ ਧੰਤਨਤਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੇ ਧੰਤਨਤਨ ਸਾਹਿਬ ਸ਼ਹੀਦ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੇ ਸਰਬੰਸਵਾਰ ਕੇ ਆਪਣਾ ਪੂਰਾ ਪਰਿਵਾਰ ਇਸ ਦੇਸ਼ ਤੋਂ ਕੌਮ ਤੋਂ ਇਨਸਾਨੀ ਸਮਝ ਲੋਕ ਕੀਮਤਾਂ ਦੇ ਕਦਰਾਂ ਦੇ ਲਈ ਜੋ ਐਡੀ ਵੱਡੀ ਕੁਰਬਾਨੀ ਦਿੱਤੀ ਹੈ ਉਹਦੀ ਬਦੌਲਤ ਹੈ ਅੱਜ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਸਾਡੇ ਸਿਰਾਂ ਤੇ ਜੇ ਪਗੜੀਆਂ ਸਲਾਮਤ ਨੇ ਤਾਂ ਮੈਂ ਸਮਝਦਾ ਇਹ ਸਿਰਫ ਤਸਰਮ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਸਵਾਗਤ ਸੋ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਦੇ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਸਾਡੇ ਪੰਜਾਬ ਦੀ ਅਰਦਾਸ ਕਰਨ ਦੇ ਲਈ ਸਾਡੇ ਹਲਕੇ ਖੰਨੇ ਦੀ ਅਰਦਾਸ ਕਰਨ ਦੇ ਲਈ ਅੱਜ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸਮੂਹ ਸੰਗਤਾਂ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ ਪੂਰੇ ਸਾਰੇ ਸੇਵਾਦਾਰ ਬਣ ਕੇ ਨਿਮਾਣੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅੱਜ ਖੰਨੇ ਦੇ ਗੁਰਦੁਆਰੇ ਸ਼੍ਰੀ ਗੁਰੂ ਸੁਖਸਾਗਰ ਸਾਹਿਬ ਦੇ ਬਹਾਰਾ ਜੀ ਕਤਰਤ ਹੋਏ ਹਨ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ ਬੇਨਤੀ ਕੀਤੀ ਹੈ ਮਹਾਰਾਜ ਤੋਂ ਮੁੱਖਵਾਕ ਦਿੱਤਾ ਹੈ ਔਰ ਹੁਣ ਅਸੀਂ ਪੈਦਲ ਚੱਲ ਕੇ ਸ਼੍ਰੀ ਫਤਿਹਗੜ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਣ ਲਈ ਚੱਲਾਂਗੇ ਔਰ ਰਸਤੇ 'ਚ ਵਾਟ-ਵਾਖ ਪੜਾਵਾ ਤੇ ਹੁੰਦੇ ਨਹੀਂ ਹੋਏ ਜੋ ਸਾਡੀ ਇਹ ਪੂਰਾ ਜੱਥਾ ਅਸੀਂ ਜਾਵਾਂਗੇ ਜਿੰਨਾ ਮਰਜ਼ੀ ਸਮਾਂ ਲੱਗ ਜਵੇ ਕੋਈ ਗੱਲ ਨਹੀਂ ਅਸੀਂ ਉੱਥੇ ਸ਼ਾਮ ਤੱਕ ਰਾਤ ਤੱਕ ਜਦੋਂ ਤੱਕ ਵੀ ਬਹਟਾਂਗੇ ਔਰ ਮਹਾਰਾਜ ਦੇ ਅੱਗੇ ਜਾ ਕੇ ਫਿਰ ਉੱਥੇ ਵੀ ਅਰਦਾਸ ਕਰਾਂਗੇ ਸੱਚੇ ਬਾਦਸ਼ਾਹ ਆਪਣੀ ਅਪਾਰ ਕਿਰਪਾ ਆਪਣੀ ਮਿਹਰ ਸਾਡੇ ਤੇ ਬਣਾ ਕੇ ਰੱਖਿਓ ਅਸੀਂ ਸੱਚ ਦੇ ਰਾਹ ਤੇ ਹਮੇਸ਼ਾ ਚੱਲਦੇ ਰਹੀਏ ਔਰ ਤੁਹਾਡੋ ਅਸ਼ੀਰਵਾਦ ਲੈ ਕੇ ਤੁਹਾਡੇ ਦਰਸਾਏ ਹੋਏ ਰਾਹਾਂ ਦੇ ਉੱਤੇ ਚੱਲ ਜਾਈਏ। ਮੰਤਰੀ ਸਾਹਿਬ ਕੀ ਕਹਿਣਾ ਚਾਹਣਗੇ ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਨੇ ਐਡੀ ਬੜੀ ਸ਼ਹਾਦਤ ਦਿੱਤੀ ਤੇ ਜਿਹੜੇ ਅੱਜ ਠੰਡ ਦੇ ਦਿਨ ਚੱਲਦੇ ਨੇ ਤੇ ਲੋਕ ਨੰਗੇ ਪੈਰੀ ਉੱਥੇ ਨਸਤਮਾਸਿਕ ਹੋਣ ਜਾ ਰਹੇ ਨੇ ਤੁਸੀਂ ਵੀ ਜਾ ਰਹੇ ਹੋ ਜੀ। ਦੇਖੋ ਜੀ ਮੈਂ ਇੰਨਾ ਮੰਨਦਾ ਕਿ ਪੂਰੀ ਹਿਸਟਰੀ ਦੇ ਵਿੱਚ ਵਰਲਡ ਦੀ ਹਿਸਟਰੀ ਦੇ ਵਿੱਚ ਪੂਰੇ ਵਿਸ਼ਵ ਦੀ ਹਿਸਟਰੀ ਦੇ ਵਿੱਚ ਐਤੋਂ ਵੱਡੀ ਕੁਰਬਾਨੀ ਕੋਈ ਦੁਨੀਆ 'ਚ ਨਹੀਂ ਹੋ ਸਕਦੀ ਕਿ ਸਰਬੰਸ ਵਾਰ ਦਿੱਤਾ ਗਿਆ ਉਹ ਔਰ ਸਾਹਿਬ ਕਾਦਿਆਂ ਦੀ ਉਸ ਸਮੇਂ ਉਮਰ ਦੇਖੋ ਕਿੰਨੀ ਸੀ ਕੀ ਹੁੰਦੀ ਆ 7 ਸਾਲ ਦੀ 9 ਸਾਲ ਦੀ ਉਮਰ ਜਿਸ ਵਕਤ ਐਡੀ ਵੱਡੀ ਕੁਰਬਾਨੀ ਦਿੱਤੀ ਔਰ ਜ਼ਬਰ ਦੇ ਅੱਗੇ ਜ਼ੁਲਮ ਦੇ ਅੱਗੇ ਸਿਰ ਨੂੰ ਝੁਕਾਇਆ ਸੋ ਮੈਂ ਕਹਿੰਦਾ ਜੀ ਅੱਜ ਮਾੜੀ ਜੀ ਸਾਡੇ ਕਿਤੇ ਮਾੜੀ ਜੀ ਇੰਨੀ ਕੁ ਵੀ ਮੇਖ ਲੱਗ ਜਵੇ ਸਾਡੇ ਮੂੰਹ ਤੋਂ ਹਾਈ ਹਾਈ ਨਿਕਲਦੀ ਐ ਭੱਜੇ ਜਾਂਦੇ ਆ ਅਸੀਂ ਕਦੇ ਡਾਕਟਰਾਂ ਕੋਲ ਜਾਂਦੇ ਆ ਕਦੇ ਕਿਸੇ ਜਾਂਦੇ ਆ ਐਡੀ ਵੱਡੀ ਕੁਰਬਾਨੀ ਦੇ ਗਏ ਔਰ ਮੈਂ ਲਫ਼ਜ਼ੇ ਨਹੀਂ ਹੈਗੇ ਤਾਂ ਭਾਵੁਕ ਹੋਣ ਵਾਲੇ ਹੁੰਦਾ ਜੀ ਸੋ ਇਹ ਦਿਨੇ ਆਹੀ ਜੇ ਹੁੰਦੇ ਨੇ ਉਹ ਜਦੋਂ ਚੜਦਾ ਐ ਇਹ ਬਹੁਤੇ ਦਿਨਾਂ ਦੇ ਵਿੱਚ ਇਸ ਹਫ਼ਤੇ ਦੇ ਵਿੱਚ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰਬੰਸ ਪੂਰਾ ਪਰਿਵਾਰ ਜਿਹੜਾ ਸੀ ਉਹ ਉਹ ਸ਼ਹੀਦ ਹੋ ਗਿਆ ਸੀ ਸ਼ਹੀਦੀ ਜਾਮਾ ਪ੍ਰਾਪਤ ਕਰ ਗਿਆ ਸੀ ਉਹ ਅਲਫਾਜ ਹੀ ਨਹੀਂ ਸਾਡੇ ਕੋਲ ਅਸੀਂ ਤਾਂ ਇਸ ਸਮੇਂ ਜਣੀ ਕਿ ਮਾਰੇ ਜੇ ਕਿ ਉਹਨਾਂ ਦੀ ਚੜ੍ਹਨ ਧੂੜ ਹੈ ਅਸੀਂ ਆਪਣੇ ਆਪ ਨੂੰ ਸਮਝਦੇ ਆਂ ਪਰ ਅਸੀਂ ਆਪਣੀ ਸ਼ਰਧਾ ਭਾਵਨਾ ਭੇਟ ਕਰਨ ਦੀ ਬਸ ਉੱਥੇ ਨਤਮਸਤਕ ਹੋਣ ਲਈ